ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਤੇ Punj_aab channel ਤੇ ਆਪ ਜੀ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਹਿਲਾਂ ਆਪਾਂ ਪਿਛਲੀਆਂ ਜਿੰਨੀਆਂ ਵੀ ਵੀਡੀਓਜ਼ ਆਪਾਂ ਪਾਈਆਂ, ਜ਼ਿਆਦਾਤਰ ਗੁਰਬਾਣੀ ਤੇ ਆਧਾਰਿਤ ਸੀ, ਗੁਰਬਾਣੀ ਨਾਲ ਰਿਲੇਟਡ ਸੀ ਜਾਂ ਆਪਣੇ ਸੋਸ਼ਲ ਲਾਈਫ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਆਪਣੇ ਕੰਮ ਆਉਣ ਉਹਨਾਂ ਨੂੰ। ਅੱਜ ਆਪਾਂ ਇੱਕ ਨਵੀਂ ਚੀਜ਼ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਵਰਲਡ ਦੇ ਵਿੱਚ ਕ੍ਰਾਈਮ ਹੁੰਦੇ ਰਹਿੰਦੇ ਆ ਦੋਸਤੋ, ਤੇ ਕਈ ਕ੍ਰਾਈਮ ਇਹੋ ਜਿਹੇ ਹੁੰਦੇ ਜਿਹੜੇ ਮਿਸਟਰੀ ਬਣ ਜਾਂਦੇ ਆ, ਰਹੱਸ ਬਣ ਜਾਂਦੇ ਆ। ਠੀਕ ਹੈ ਜੀ। ਸੋ ਵਰਲਡ ਦੇ ਵਿੱਚ ਇੱਕ ਇਹੋ ਜਿਹਾ ਕ੍ਰਾਈਮ ਹੋਇਆ, ਇੱਕ ਹਾਈਜੈਕਿੰਗ ਹੋਈ ਸੀ ਅਮਰੀਕਾ ਦੇ ਵਿੱਚ। ਉਹ ਹਜੇ ਤੱਕ ਉਹ ਰਹੱਸ ਬਣੀ ਹੋਈ ਹੈ। FBI ਹੈ ਜਿਹੜੀ, ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ, ਜਿਹੜੀ ਅਮਰੀਕਾ ਦੀ ਇਨਵੈਸਟੀਗੇਸ਼ਨ ਏਜੰਸੀ ਆ, ਉਹ ਆਪਦਾ ਜ਼ੋਰ ਲਾ ਕੇ ਥੱਕ ਗਈ। ਉਹਨਾਂ ਨੇ ਹਰ ਇੱਕ ਹੱਥ ਕੰਡਾ ਅਪਣਾ ਲਿਆ ਵੀ ਕਿਵੇਂ ਨਾ ਕਿਵੇਂ ਇਹ ਪਤਾ ਕੀਤਾ ਜਾਵੇ ਕਿ ਇਹ ਜੋ ਹਾਈਜੈਕਿੰਗ ਹੋਈ ਹੈ, ਕਿਸ ਤਰ੍ਹਾਂ ਹੋਈ ਹੈ। ਠੀਕ ਹੈ ਜੀ। ਪਰ ਉਹਨਾਂ ਦੇ ਕੁਛ ਵੀ ਹੱਥ ਨਹੀਂ ਲੱਗਾ। ਉਹਨਾਂ ਨੇ ਆਪਣੇ ਹਰ ਇੱਕ ਜਿਹੜੇ ਕੋਈ ਵੀ ਉਹਨਾਂ ਕੋਲ ਜਿੰਨੇ ਉਹਨਾਂ ਦੇ ਮਤਲਬ ਮੀਨਸ ਹੁੰਦੇ ਆ ਜਿਹੜੇ ਇਨਵੈਸਟੀਗੇਸ਼ਨ ਕਰਨ ਦੇ, ਸਾਰੇ ਵਰਤ ਲਏ ਉਹਨਾਂ ਨੇ, ਪਰ ਉਹਨਾਂ ਨੂੰ ਨਾ ਤਾਂ ਉਹ ਬੰਦਾ ਲੱਭਿਆ, ਨਾ ਉਹਨਾਂ ਨੂੰ ਇਹ ਪਤਾ ਲੱਗਾ ਕਿ ਉਹ ਬੰਦਾ ਕਿੱਥੋਂ ਆਇਆ ਸੀ। ਠੀਕ ਹੈ ਜੀ। ਕੀ ਹੋਇਆ ਉਹਦੇ ਨਾਲ, ਕੁਛ ਵੀ ਨਹੀਂ ਪਤਾ ਲੱਗਿਆ, ਇੱਕ ਰਹੱਸ ਬਣਿਆ ਹੋਇਆ। ਸੋ ਅੱਜ ਆਪਾਂ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ ਦੋਸਤੋ। ਇਹ ਗੱਲ ਹੈ 24 ਨਵੰਬਰ 1971 ਦੀ। ਦੁਪਹਿਰ ਦਾ ਟਾਈਮ ਹੁੰਦਾ ਦੋਸਤੋ। ਡਾਨ ਕੂਪਰ ਨਾਂ ਦਾ ਇੱਕ ਬੰਦਾ ਪੋਰਟਲੈਂਡ ਏਅਰਪੋਰਟ ਤੇ ਆਉਂਦਾ, ਏਅਰਲਾਈਨ ਦੇ ਕਾਊਂਟਰ ਤੇ ਆਉਂਦਾ। ਉਹ ਏਅਰਲਾਈਨ ਦਾ ਕਾਊਂਟਰ ਤੇ ਆ ਕੇ ਉਹ ਏਅਰਲਾਈਨ ਦਾ ਨਾਮ ਹੁੰਦਾ North West Oriental Airline, flight number ਹੁੰਦੀ ਹੈ 305। $20 ਦੀ ਇੱਕ ਵਨ ਵੇ ਟਿਕਟ ਖਰੀਦਦਾ ਉਹ। ਟਿਕਟ ਖਰੀਦਣ ਤੋਂ ਬਾਅਦ ਦੋਸਤੋ ਉਹ ਜਹਾਜ਼ ਦੇ ਵਿੱਚ ਉਹ ਸਵਾਰ ਹੋ ਜਾਂਦਾ। ਜਹਾਜ਼ ਦੇ ਵਿੱਚ ਸਵਾਰ ਹੋ ਕੇ ਇੱਕ ਡਰਿੰਕ ਆਰਡਰ ਕਰਦਾ ਉਹ। ਠੀਕ ਆ ਜੀ। ਬੋਰਬਨ ਡਰਿੰਕ ਦਾ ਨਾਮ ਹੁੰਦਾ, ਨਾਲ ਉਹਦੇ ਸੋਡਾ ਲੈਂਦਾ ਉਹ ਫਲਾਈਟ ਦੇ ਉੱਡਣ ਤੋਂ ਪਹਿਲਾਂ। ਇਸ ਤੋਂ ਬਾਅਦ ਦੋਸਤੋ ਇੱਕ ਸਧਾਰਨ ਜਿਹਾ ਦਿਖਣ ਵਾਲਾ ਆਦਮੀ ਸੀ, ਉਹਦੇ ਬਲੈਕ ਕੋਟ ਪੈਂਟ ਪਾਇਆ ਹੋਇਆ ਸੀ ਜਿਵੇਂ ਬਿਜ਼ਨਸਮੈਨ ਪਾਉਂਦੇ ਆ, ਟਾਈ ਲੱਗੀ ਸੀ, ਠੀਕ ਆ, ਵਾਈਟ ਸ਼ਰਟ ਪਾਈ ਹੋਈ ਸੀ ਤੇ ਕੋਲ ਇੱਕ ਅਟੈਚੀ ਕੇਸ ਸੀ ਜਿਵੇਂ ਬਿਜ਼ਨਸਮੈਨਾਂ ਦੇ ਕੋਲ ਹੁੰਦਾ।
ਜਹਾਜ਼ ਦੇ ਵਿੱਚ ਸੀਟ ਤੇ ਬੈਠ ਜਾਂਦਾ ਜੀ। ਬੈਠਣ ਤੋਂ ਬਾਅਦ ਜਦੋਂ ਇੱਕ ਫਲਾਈਟ ਅਟੈਂਡੈਂਟ ਹੁੰਦੀ ਹੈ, ਜਿਹੜੀ ਏਅਰ ਹੋਸਟੈਸ ਵੀ ਕਹਿ ਦਿੰਦੇ ਆਪਾਂ ਨੂੰ, ਜਦੋਂ ਉਹਦੇ ਕੋਲੋਂ ਦੀ ਗੁਜ਼ਰਦੀ ਆ ਤਾਂ ਦੋਸਤੋ ਉਹ ਉਹਨੂੰ ਇੱਕ ਨੋਟ, ਮਤਲਬ ਕਾਪੀ ਦੇ ਜਿਵੇਂ ਪੇਜ ਹੁੰਦਾ, ਉਹਦੇ ਤੇ ਲਿਖਿਆ ਹੋਇਆ ਨੋਟ ਉਹਦੇ ਹੱਥ 'ਚ ਪਕੜਾ ਦਿੰਦਾ ਵਾ। ਉਸ ਨੋਟ ਤੇ ਕੀ ਲਿਖਿਆ ਹੁੰਦਾ ਹੈ ਕਿ ਉਹ ਫਲਾਈਟ ਅਟੈਂਡੈਂਟ ਦੇ ਹੋਸ਼ ਉੱਡ ਜਾਂਦੇ ਆ। ਉਹਦੇ ਤੇ ਲਿਖਿਆ ਹੁੰਦਾ ਉਹਨੇ ਕਿ ਮੇਰੇ ਕੋਲ ਜਿਹੜਾ ਅਟੈਚੀ ਕੇਸ ਆ, ਇਹਦੇ ਵਿੱਚ ਬੰਬ ਆ, ਠੀਕ ਹੈ ਜੀ, ਔਰ ਇਸੇ ਬਾਰੇ ਕਿਸੇ ਕੋਲੇ ਜ਼ਿਕਰ ਨਾ ਕਰੀਂ ਤੇ ਚੁੱਪਚਾਪ ਮੇਰੇ ਨਾਲ ਦੀ ਸੀਟ ਤੇ ਬੈਠ ਜਾ। ਬੜਾ ਡੇਅਰਿੰਗ ਆਦਮੀ ਹੁੰਦਾ, ਬੜਾ ਜੁਰਤ ਵਾਲਾ, ਬੜਾ ਦਲੇਰ। ਪਰ ਜਿਸ ਤਰ੍ਹਾਂ ਉਹਨੇ ਕੀਤਾ, ਤੁਸੀਂ ਕਈ ਲੋਕ ਉਹਨੂੰ ਪਾਗਲ ਵੀ ਕਹਿਣਗੇ, ਠੀਕ ਹੈ ਜੀ, ਇੰਨੀ ਜੁਰਤ ਵਿਖਾਉਣੀ, ਕੋਈ ਹਥਿਆਰ ਨਹੀਂ, ਇਹ ਅਲੱਗ ਤਰ੍ਹਾਂ ਦੀ ਇੱਕ ਹਾਈਜੈਕਿੰਗ ਸੀ। ਦੇਖੋ, ਉਹਨੇ ਸ਼ਰੇਆਮ ਸਿੱਧਾ ਉਹਨੇ ਠੋਕ ਵਜਾ ਕੇ ਉਹਨੇ ਨੋਟ ਫੜਾਇਆ ਉਹਨੂੰ ਤੇ ਦੱਸ ਵੀ ਦਿੱਤਾ ਵੀ ਮੇਰੇ ਕੋਲ ਬੰਬ ਆ। ਚਲੋ ਜੀ, ਉਹ ਫਲਾਈਟ ਅਟੈਂਡੈਂਟ ਜਿਹੜੀ ਹੁੰਦੀ ਉਹਦੇ ਨਾਲ ਬੈਠ ਜਾਂਦੀ ਆ। ਉਹ ਬੈਠ ਕੇ ਉਹ ਪਤੰਦਰ ਫਿਰ ਉਹ ਅਟੈਚੀ ਕੇਸ ਖੋਲ੍ਹਦਾ। ਉਹਨੂੰ ਐਂ ਹੁੰਦਾ ਵੀ ਕਿਤੇ ਐਵੇਂ ਨਾ ਸਮਝ ਲਵੇ ਅਟੈਚੀ ਕੇਸ ਦੇ ਵਿੱਚ ਉਹ ਹੈਗਾ ਵੀ ਕੀ। ਅਟੈਚੀ ਕੇਸ ਦੇ ਵਿੱਚ ਕੋਈ ਤਾਰਾਂ ਦੇ ਉਹ ਕੋਈ ਰੈੱਡ ਵਾਇਰਸ ਜਿਹੜੀਆਂ ਹੁੰਦੀਆਂ, ਤਾਰਾਂ ਦੇ ਗੁੱਛੇ ਦਿਖਾਉਂਦਾ, ਇੱਕ ਬੈਟਰੀ ਹੁੰਦੀ ਨਾਲ ਲੱਗੀ ਹੋਈ ਉਹ ਦਿਖਾਉਂਦਾ, ਇੱਕ ਟਾਈਮ ਪੀਸ ਨੁਮਾ ਕੋਈ ਚੀਜ਼ ਹੁੰਦੀ ਜਿਹਦੇ ਤੇ ਨੰਬਰ ਜਿਹੇ ਚੱਲ ਰਹੇ ਹੁੰਦੇ ਆ। ਮਤਲਬ ਉਹਨੂੰ ਪੂਰਾ ਉਹਨੂੰ ਵਿਸ਼ਵਾਸ ਦਵਾ ਦਿੰਦਾ ਵੀ ਇਹ ਬੰਬ ਹੀ ਆ। ਉਸ ਤੋਂ ਬਾਅਦ ਉਹਨੂੰ ਕਹਿੰਦਾ ਕਿ ਇੱਕ ਪੇਜ ਤੇ ਪੈਨ ਲੈ ਲਾ ਤੇ ਜੋ ਮੈਂ ਤੈਨੂੰ ਕਹਿੰਦਾ ਉਹ ਉਹਦੇ ਉੱਤੇ ਲਿਖੀ ਜਾ। ਚਲੋ ਜੀ, ਉਹ ਜਿਵੇਂ ਉਹ ਕਰਦਾ, ਉਹ ਡਰੀ ਹੋਈ ਹੁੰਦੀ ਆ, ਉਵੇਂ ਉਹ ਕਰੀ ਜਾਂਦੀ ਆ। ਉਹ ਇੱਕ ਪੈਨ ਕਾਪੀ ਲੈ ਲੈਂਦੀ ਆ। ਉਹ ਕਹਿੰਦਾ ਇਹਦੇ ਉੱਤੇ ਲਿਖ ਕਿ ਮੈਨੂੰ 2 ਲੱਖ ਅਮਰੀਕਨ ਡਾਲਰ ਤੇ 4 ਪੈਰਾਸ਼ੂਟ ਚਾਹੀਦੇ ਆ। ਇਹ ਲਿਖਵਾ ਕੇ ਉਹਦੇ ਕੋਲੋਂ ਤੇ ਉਹਨੂੰ ਕਹਿੰਦਾ ਵੀ ਇਹ ਪਾਇਲਟ ਨੂੰ ਦੇ ਦੇ ਜਾ ਕੇ। ਉਹ ਚਲੋ ਜੀ, ਉਹ ਫਲਾਈਟ ਅਟੈਂਡੈਂਟ ਉਵੇਂ ਕਰਦੀ, ਪਾਇਲਟ ਨੂੰ ਜਾ ਕੇ ਫੜਾ ਦਿੰਦੀ ਆ। ਹੋਰ ਕਿਸੇ ਨੂੰ ਕੁਛ ਨਹੀਂ ਦੱਸਦੀ, ਪੈਸੰਜਰਸ ਨੂੰ ਕੁਛ ਨਹੀਂ ਦੱਸਿਆ ਜਾਂਦਾ। ਜਦੋਂ ਪਾਇਲਟ ਨੂੰ ਦੱਸਦੀ, ਪਾਇਲਟ ਦੇ ਵੀ ਹੋਸ਼ ਉੱਡ ਜਾਂਦੇ ਆ। ਚਲੋ ਜੀ, ਕਿਵੇਂ ਨਾ ਕਿਵੇਂ ਕਰਦੇ ਕਰਾਉਂਦੇ ਜਹਾਜ਼ ਆ ਜਿਹੜਾ ਉਹ ਮੈਕਸੀਕੋ ਏਅਰਪੋਰਟ ਤੇ ਨਹੀਂ ਜਾਂਦਾ, ਉਹ ਉਤਰਦਾ ਇੱਕ ਏਅਰਪੋਰਟ ਹੁੰਦਾ ਸਿਆਟਲ, ਸਿਆਟਲ ਜਿਹੜਾ ਵਾਸ਼ਿੰਗਟਨ ਦੇ ਵਿੱਚ ਆ, ਸਿਆਟਲ ਦੇ ਵਿੱਚ ਜਹਾਜ਼ ਜਿਹੜਾ ਲੈਂਡ ਕਰਦਾ। ਤੇ ਉਹ ਜਿਹੜਾ ਬੰਦਾ ਹੁੰਦਾ ਡਾਨ ਕੂਪਰ, ਡੀਬੀ ਕੂਪਰ, ਵੈਸੇ ਉਹਦਾ ਬਾਅਦ ਚ ਪੱਤਰਕਾਰਾਂ ਨੇ ਉਹਦਾ ਨਾਂ ਜਿਹੜਾ ਉਹ ਮਿੱਥ ਦੇ ਤੌਰ ਤੇ ਬਣਾ ਤਾ ਵੀ ਡੀਬੀ ਕੂਪਰ ਆ, ਲੇਕਿਨ ਟਿਕਟ ਉਹਨੇ ਡਾਨ ਕੂਪਰ ਦਾ ਕਹਿ ਕੇ ਲਈ ਸੀ। ਉਹ ਬੰਦਾ ਇਹ ਸ਼ਰਤ ਦੇ, 36 ਪੈਸੰਜਰ ਹੁੰਦੇ ਆ ਜਹਾਜ਼ ਦੇ ਵਿੱਚ, ਉਹ ਇਹ ਸ਼ਰਤ ਰੱਖਦਾ ਕਿ ਮੈਨੂੰ ਮਨੀ ਤੇ ਪੈਰਾਸ਼ੂਟ ਦੇ ਦਿਓ। ਉਹ ਜਿਹੜੇ ਜਹਾਜ਼ ਵਾਲੇ ਕਰਿਊ ਮੈਂਬਰਸ ਹੁੰਦੇ ਆ ਉਹਨੂੰ ਪ੍ਰੋਵਾਈਡ ਕਰਾ ਦਿੰਦੇ, ਮਨੀ ਵੀ ਪ੍ਰੋਵਾਈਡ ਕਰਾ ਦਿੰਦੇ ਆ ਤੇ ਪੈਰਾਸ਼ੂਟ ਵੀ। ਉਹ 36 ਪੈਸੰਜਰ ਨੂੰ ਰਿਲੀਜ਼ ਕਰ ਦਿੰਦਾ ਤੇ ਬਾਕੀ ਜਿਹੜੇ ਕਰਿਊ ਮੈਂਬਰਸ ਹੁੰਦੇ ਆ, ਜਿਵੇਂ ਫਲਾਈਟ ਅਟੈਂਡੈਂਟ ਹੁੰਦੇ ਆ ਜਾਂ ਪਾਇਲਟ ਹੁੰਦੇ ਆ, ਉਹਨਾਂ ਨੂੰ ਉਹ ਜਹਾਜ਼ ਦੇ ਵਿੱਚ ਹੀ ਰੱਖ ਲੈਂਦਾ।
ਚਲੋ ਜੀ, ਜਹਾਜ਼ ਦੇ ਵਿੱਚ ਦੁਬਾਰਾ ਫਿਊਲ ਭਰਿਆ ਜਾਂਦਾ, ਤੇਲ ਭਰਿਆ ਜਾਂਦਾ ਉਹਦੇ 'ਚ, ਤੇ ਉਹ ਉਹਨਾਂ ਨੂੰ ਆਰਡਰ ਕਰਦਾ ਵੀ ਇਹਨੂੰ ਮੈਕਸੀਕੋ ਨੂੰ ਲੈ ਚੱਲੋ ਜਹਾਜ਼ ਨੂੰ। ਚਲੋ ਜੀ, ਜਿਹੜਾ ਪਾਇਲਟ ਹੁੰਦਾ ਉਹ ਉਵੇਂ ਹੀ ਕਰਦਾ, ਉਹ ਜਹਾਜ਼ ਨੂੰ ਮੈਕਸੀਕੋ ਵੱਲ ਨੂੰ ਉਹ ਉਡਾ ਦਿੰਦਾ। ਜਦੋਂ ਜਹਾਜ਼ ਜਿਹੜਾ ਮੈਕਸੀਕੋ ਤੋਂ ਵੱਲ ਨੂੰ ਚੱਲਦਾ ਤੇ ਸਿਆਟਲ ਤੇ ਰੀਨੋ ਦੋ ਸ਼ਹਿਰ ਆਉਂਦੇ ਆ ਜੀ, ਸਿਆਟਲ ਤੇ ਰੀਨੋ, ਉਹਨਾਂ ਦੇ ਵਿਚਕਾਰ ਜਿਹੜਾ ਇਲਾਕਾ ਸੀ, ਠੀਕ ਹੈ ਜੀ, ਉੱਥੇ ਜਾ ਕੇ ਉਹ ਪੈਰਾਸ਼ੂਟ ਨਾਲ ਲੈ ਲੈਂਦਾ, ਮਨੀ ਜਿਹੜੀ ਹੁੰਦੀ ਆ ਉਹ ਵੀ ਨਾਲ ਲੈ ਲੈਂਦਾ, ਤੇ ਤਕਰੀਬਨ ਸ਼ਾਮ ਦੇ 8 ਕੁ ਵਜੇ ਜਹਾਜ਼ ਦੇ ਪਿਛਲੇ ਪਿਛਲੇ ਪਾਸਿਓਂ ਉਹ ਜੰਪ ਕਰ ਦਿੰਦਾ, ਛਾਲ ਮਾਰ ਦਿੰਦਾ। ਔਰ ਦੇਖੋ ਪਾਗਲਪਣ ਦੀ ਹੱਦ ਦੇਖੋ ਉਹਦੀ, ਜਦੋਂ ਜਹਾਜ਼ ਤੋਂ ਛਾਲ ਮਾਰਦਾ ਉਹ, ਬਹੁਤ ਤੇਜ਼ ਹਨੇਰੀ ਚੱਲ ਰਹੀ ਸੀ, 323 ਕਿ 325 ਕਿਲੋਮੀਟਰ ਪ੍ਰਤੀ ਘੰਟਾ ਦੇ ਰਫ਼ਤਾਰ ਨਾਲ ਹਵਾ ਚੱਲ ਰਹੀ ਸੀ, ਬਹੁਤ ਜ਼ੋਰ ਦਾ ਮੀਂਹ ਪੈ ਰਿਹਾ ਸੀ, ਹਨੇਰੀ ਰਾਤ ਸੀ, ਬੰਦਾ ਕੁਛ ਨਹੀਂ ਦੇਖਦਾ, ਛਾਲ ਮਾਰ ਦਿੰਦਾ ਉੱਥੋਂ। ਤੇ ਜਿਹੜਾ ਜਹਾਜ਼ ਹੁੰਦਾ, ਜਿਹੜੇ ਪਾਇਲਟ ਹੁੰਦੇ ਜਹਾਜ਼ ਦੇ, ਉਹ ਸੇਫਲੀ ਜਿਹੜੇ ਆ ਉਹ ਮੈਕਸੀਕੋ ਲੈਂਡ ਕਰ ਜਾਂਦੇ ਆ। ਪਰ ਜਿਹੜੇ ਉਹ ਡੀਬੀ ਕੂਪਰ ਜਿਹੜਾ ਬੰਦਾ ਨਾਂ ਦਾ ਬੰਦਾ ਹੁੰਦਾ, ਉਹ ਜਦੋਂ ਛਾਲ ਮਾਰਦਾ ਉਹਦੇ ਬਾਅਦ ਹੀ ਕੁਛ ਨਹੀਂ ਪਤਾ, ਉਹ ਡਿਸਅਪੀਅਰ ਹੋ ਜਾਂਦਾ, ਕੁਛ ਨਹੀਂ ਪਤਾ ਲੱਗਦਾ ਕਿੱਧਰ ਗਿਆ, ਕਿੱਥੇ ਡਿੱਗਿਆ, ਉਹ ਬਚਿਆ ਵੀ ਆ ਕਿ ਨਹੀਂ ਬਚਿਆ, ਇਹ ਇੱਕ ਮਿਸਟਰੀ ਬਣੀ ਹੋਈ ਆ। ਉਸ ਤੋਂ ਬਾਅਦ 'ਚ ਜਦੋਂ ਜਹਾਜ਼ ਲੈਂਡ ਕਰਦਾ ਮੈਕਸੀਕੋ ਏਅਰਪੋਰਟ ਤੇ, FBI ਨੂੰ, ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ। ਪੁਲਿਸ ਜਿਹੜੀ ਹੁੰਦੀ ਆ ਫਟਾਫਟ ਜਿਹੜਾ ਇਨਵੈਸਟੀਗੇਸ਼ਨ ਆ ਉਹ ਫੈਡਰਲ ਬਿਊਰੋ ਆਫ ਜਿਹੜੀ FBI investigation agency ਆ ਅਮਰੀਕਾ ਦੀ, ਉਹਨੂੰ ਕੇਸ ਇਹ ਸੌਂਪ ਦਿੱਤਾ ਜਾਂਦਾ। ਜਦੋਂ ਕੇਸ ਉਹਨਾਂ ਕੋਲੇ ਆਉਂਦਾ ਤਾਂ ਉਹ ਇਹਨੂੰ ਨੌਰਜੈਕ ਨਾਮ ਦਿੰਦੇ ਆ ਇਸ ਇਨਵੈਸਟੀਗੇਸ਼ਨ ਨੂੰ, North West hijacking, North West hijacking ਦਾ ਇਹਨੂੰ ਨਾਮ ਦਿੰਦੇ ਆ। ਜਿਹੜੇ FBI ਵਾਲੇ ਏਜੰਟ ਹੁੰਦੇ ਆ, ਜਹਾਜ਼ ਨੂੰ ਵੀ ਹੋਲਡ ਕਰ ਲੈਂਦੇ ਆ ਇਨਵੈਸਟੀਗੇਸ਼ਨ ਪਰਪਸ ਵਾਸਤੇ, ਠੀਕ ਆ ਜੀ। ਤੇ ਜਦੋਂ ਇਸ ਮਤਲਬ ਇਨਵੈਸਟੀਗੇਸ਼ਨ ਚੱਲਦੀ ਰਹਿੰਦੀ ਆ, ਜਦੋਂ 5 ਸਾਲ ਹੋ ਜਾਂਦੇ ਆ ਜਹਾਜ਼ ਦੀ ਹਾਈਜੈਕਿੰਗ ਹੋਈ ਨੂੰ, ਜਾਣੀ ਕਿ 5th anniversary ਤੇ, ਜਿਹੜੀ FBI ਆ ਘੱਟ ਤੋਂ ਘੱਟ 800 ਬੰਦਿਆਂ ਨੂੰ ਇਨਵੈਸਟੀਗੇਟ ਕਰ ਚੁੱਕੀ ਹੁੰਦੀ ਆ, ਉਹਨਾਂ ਤੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਤੇ ਰਿਲੀਜ਼ ਕਰ ਦਿੱਤਾ ਜਾਂਦਾ ਉਹਨਾਂ ਨੂੰ। ਫਿਰ ਉਹ ਇੱਕ ਬੰਦਾ ਹੁੰਦਾ ਜਿਹਦਾ ਨਾਮ ਹੁੰਦਾ ਰਿਚਰਡ ਫਲੋਇਡ ਮੈਕੋਏ, ਉਹਨੂੰ ਵੀ ਫੜਿਆ ਜਾਂਦਾ ਡਾਊਟ ਦੇ, ਸਸਪੈਕਟਡ ਦੇ ਤੌਰ ਤੇ।
ਠੀਕ ਹੈ ਜੀ। ਤੇ ਉਹ ਫੇਵਰਟ ਸਸਪੈਕਟ ਹੁੰਦਾ ਉਹ, ਕਿਉਂਕਿ ਉਹਨੇ ਵੀ ਸੇਮ ਇਹਦੇ ਨਾਲ ਮਿਲਦਾ ਜੁਲਦਾ ਕ੍ਰਾਈਮ ਕੀਤਾ ਹੁੰਦਾ। ਡੀਬੀ ਕੂਪਰ ਦੀ ਜਿਹੜੀ ਹਾਈਜੈਕਿੰਗ ਤੋਂ ਕੁਝ ਮਹੀਨੇ ਬਾਅਦ ਸੇਮ ਇਸੇ ਤਰ੍ਹਾਂ ਉਹ ਇੱਕ ਜਹਾਜ਼ ਨੂੰ ਹਾਈਜੈਕ ਕਰਦਾ, ਉਹ ਤੋਂ ਛਾਲ ਮਾਰਦਾ, ਪਰ ਉਹ ਫੜਿਆ ਜਾਂਦਾ ਉਹ। ਪਰ ਬਾਅਦ ਵਿੱਚ ਉਹਨੂੰ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਛੱਡ ਦਿੱਤਾ ਜਾਂਦਾ, ਕਿਉਂਕਿ ਉਹਦੀ ਫਿਜ਼ੀਕਲ ਡਿਸਕ੍ਰਿਪਸ਼ਨ ਹੁੰਦੀ ਆ, ਉਹਦਾ ਚਿਹਰਾ ਮੋਹਰਾ ਹੁੰਦਾ, ਜਿਹੜਾ FBI ਜਿਹੜੇ ਫਲਾਈਟ ਅਟੈਂਡੈਂਟ ਹੁੰਦੇ ਦੋ, ਜਿਹੜੇ ਗਵਾਹ ਹੁੰਦੇ ਮੌਕੇ ਤੇ, ਜਿਹੜੇ ਡੀਬੀ ਕੂਪਰ ਦੇ ਨਾਲ ਰਹੇ ਹੁੰਦੇ ਆ, ਉਹ ਇਹ ਦੱਸਦੇ ਕਿ ਇਸ ਬੰਦੇ ਦਾ ਚਿਹਰਾ ਜਾਂ ਰਿਚਰਡ ਫਲੋਇਡ ਮੈਕੋਏ, ਇਹਦਾ ਚਿਹਰਾ ਉਹਦੇ ਨਾਲ ਡੀਬੀ ਕੂਪਰ ਨਾਲ ਨਹੀਂ ਮਿਲਦਾ, ਇਸ ਕਰਕੇ ਉਹਨੂੰ ਛੱਡ ਦਿੱਤਾ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਕੂਪਰ, ਉਹ ਕਹਿੰਦੇ ਆ, FBI ਵਾਲੇ ਕਹਿੰਦੇ ਵੀ ਜਿਹੜਾ ਡੀਬੀ ਕੂਪਰ ਆ ਉਹਨੇ ਸਰਵਾਈਵ ਨਹੀਂ ਕੀਤਾ, ਉਹ ਮਰ ਗਿਆ ਹੋਵੇਗਾ, ਕਿਉਂਕਿ ਜਿਹੜੇ ਬਾਹਰਲੇ ਐਨਵਾਇਰਮੈਂਟ ਸੀਗਾ ਜਿਹੜਾ, ਜਿਹੜੇ ਹਾਲਾਤ ਸੀਗੇ, ਉਹ ਕਹਿੰਦੇ ਉਹ ਮਤਲਬ ਥੱਲੇ ਨੂੰ ਛਾਲ ਮਾਰਨ ਦੇ ਅਨੁਕੂਲ ਨਾ ਤਾਂ ਉਹਦੇ ਜਿਹੜੇ ਕੱਪੜੇ ਪਾਏ ਹੋਏ ਸੀ ਉਹ ਅਨੁਕੂਲ ਸੀ, ਜਿਹੜਾ ਉੱਪਰੋਂ ਪੈਰਾਸ਼ੂਟ ਉਹਨੇ ਕੀਤਾ, ਠੀਕ ਹੈ ਜੀ। ਜਿਹੜੇ ਸ਼ੂਜ਼ ਪਾਏ ਸੀ ਉਹ ਵੀ ਉਹਦੇ ਉਹ ਸਹੀ ਨਹੀਂ ਸੀ ਰਫ ਵੈਦਰ ਵਾਸਤੇ। ਇੱਕ ਜਿੱਥੇ ਉਹਨੇ ਛਾਲ ਮਾਰੀ ਉਹ ਵੁਡਨ ਏਰੀਆ ਸੀ, ਜਿਵੇਂ ਜੰਗਲ ਨਹੀਂ ਹੁੰਦੇ, ਝਾੜੀਆਂ ਹੁੰਦੀਆਂ, ਇਸ ਤਰ੍ਹਾਂ ਸੀਗਾ ਉਹ। ਤੇ ਸਭ ਤੋਂ ਵੱਡੀ ਗੱਲ ਦੋਸਤੋ ਇਹ ਸੀ ਕਿ ਉਹਦਾ ਪੈਰਾਸ਼ੂਟ ਹੀ ਨਹੀਂ ਖੁੱਲ੍ਹਿਆ। ਪੈਰਾਸ਼ੂਟ ਜਦੋਂ ਨਹੀਂ ਖੁੱਲ੍ਹਿਆ ਤਾਂ ਓਬਵੀਅਸ ਆ ਵੀ FBI ਵਾਲੇ ਇਹ ਮੰਨਦੇ ਆ, ਕਿਉਂਕਿ ਉਹਦੀ ਡੈੱਡ ਬੋਡੀ ਤਾਂ ਮਿਲੀ ਨਹੀਂ, ਨਾ ਉਹਦਾ ਬਰੀਫ ਕੇਸ ਮਿਲਿਆ, ਨਾ ਕੁਛ ਮਿਲਿਆ, ਠੀਕ ਹੈ ਜੀ। ਉਹਨਾਂ ਦਾ ਇਹ ਮੰਨਣਾ ਵੀ ਉਹ ਮਰ ਗਿਆ ਹੋਊਗਾ, ਇੰਨੀ ਹਾਈਟ ਤੋਂ ਛਾਲ ਮਾਰ ਕੇ ਬੰਦਾ ਜਿਉਂਦਾ ਨਹੀਂ ਰਹਿ ਸਕਦਾ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਦੋਸਤੋ ਕਾਫੀ ਦੇਰ ਇਨਵੈਸਟੀਗੇਸ਼ਨ ਜਿਹੜਾ FBI ਦੀ ਚੱਲਦੀ, FBI ਪੂਰਾ ਅੱਡੀ ਚੋਟੀ ਦਾ ਜ਼ੋਰ ਲਾਉਂਦੀ ਹੈ। 1971 ਤੋਂ ਬਾਅਦ 1980 ਦੇ ਵਿੱਚ ਇੱਕ ਯੰਗ ਬੁਆਏ ਨੂੰ, ਕੋਈ ਨੌਜਵਾਨ ਲੜਕਾ ਹੁੰਦਾ, ਜਿੱਥੇ ਉਹ ਡੀਬੀ ਕੂਪਰ ਨੇ ਛਾਲ ਮਾਰੀ ਹੁੰਦੀ ਜਿਸ ਰੀਜਨ ਦੇ ਵਿੱਚ, ਉੱਥੇ ਦੋ ਨਦੀਆਂ ਵਗਦੀਆਂ ਹੁੰਦੀਆਂ। ਉਹ ਨਦੀ ਦੇ ਕਿਨਾਰੇ ਤੇ ਉਹਨੂੰ ਇੱਕ ਪੈਕਟ ਮਿਲਦਾ ਜਿਹੜਾ ਗਲੇ ਸੜੇ ਜਿਵੇਂ ਡਾਲਰ ਦੇ ਬਿਲਸ ਹੁੰਦੇ ਆ, ਜਿਹੜੀ ਉਹਨੇ ਮਨੀ ਲੁੱਟੀ ਹੁੰਦੀ ਆ ਨਾ, ਉਹ ਬਿਲਸ ਦੇ ਵਿੱਚ ਰੂਪ ਵਿੱਚ 20 ਬਿਲਸ ਸੀਗੇ ਉਹਨੇ ਲਏ ਹੋਏ ਉਹ, ਯਾਨੀ ਕਿ 2 ਲੱਖ ਅਮਰੀਕਨ ਡਾਲਰ ਬਿਲਸ ਦੇ ਰੂਪ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਆ ਚੈੱਕ ਦੇ ਰੂਪ ਵਿੱਚ ਕਹਿ ਦਿੰਦੇ ਆ ਆਪਾਂ, ਉਧਰ ਬਿਲਸ ਕਹਿ ਦਿੰਦੇ ਆ। ਸੋ ਉਹ ਅਪਰੋਕਸੀਮੇਟਲੀ $5800 ਦੇ ਉਹ ਉਹਨੂੰ ਮਿਲਦੇ ਆ ਉਹਨੂੰ, ਜਿਹੜਾ ਨੌਜਵਾਨ ਲੜਕਾ ਹੁੰਦਾ। ਤੇ FBI ਨੂੰ ਥੋੜ੍ਹੀ ਜਿਹੀ ਆਸ ਜਾਗਦੀ ਹੈ ਕਿ ਸ਼ਾਇਦ ਇਹਦੇ ਵਿੱਚ ਇਨਵੈਸਟੀਗੇਸ਼ਨ ਵਿੱਚ ਕੁਝ ਮਦਦ ਮਿਲ ਸਕੇ। ਜਦੋਂ ਉਹਦੇ ਸੀਰੀਅਲ ਨੰਬਰ ਜਿਹੜੇ ਹੁੰਦੇ ਆ, ਜਿਹੜੇ ਨੌਜਵਾਨ ਲੜਕੇ ਨੂੰ ਮਿਲਦਾ ਪੈਕੇਟ, ਉਹ ਸੀਰੀਅਲ ਨੰਬਰ ਆ ਉਹ ਡੀਬੀ ਕੂਪਰ ਦੀ ਲੁੱਟ ਜਿਹੜੀ ਉਹਨੇ ਹਾਈਜੈਕਿੰਗ ਕੀਤੀ ਉਹਦੇ ਨਾਲ ਉਹ ਮਿਲਦੇ ਹੁੰਦੇ ਆ ਉਹ ਸੀਰੀਅਲ ਨੰਬਰ। ਸੋ ਇਹ ਇੱਕੋ ਇੱਕ ਜਿਹੜੀ ਚੀਜ਼ ਸੀਗੀ ਜਿਹੜੀ FBI ਨੂੰ ਫਿਜ਼ੀਕਲ ਐਵੀਡੈਂਸ ਦੇ ਤੌਰ ਤੇ ਮਿਲਦੀ ਆ, ਹੋਰ ਇਹਨਾਂ ਨੂੰ ਕੁਝ ਨਹੀਂ ਮਿਲਦਾ।
ਠੀਕ ਹੈ ਜੀ। FBI ਜਿਹੜੀ ਆ, ਇੱਕ ਹੋਰ ਇੱਥੋਂ ਤੱਕ FBI ਜਿਹੜੀ ਹਰਾਸ ਹੋ ਜਾਂਦੀ ਆ, ਮਤਲਬ ਇੱਥੋਂ ਤੱਕ ਜਿਵੇਂ ਆਪਾਂ ਕਹਿੰਦੇ ਨੇ ਪਾਗਲ ਹੋ ਜਾਂਦਾ ਬੰਦਾ ਇਨਵੈਸਟੀਗੇਟ ਕਰਦਾ। ਜੇ ਇਹਨਾਂ ਨੂੰ ਕੋਈ ਬੰਦਾ ਮਿਲਦਾ ਸੀ ਨਾ ਕੋਈ ਜਿਹਦੇ ਮੂਹਰੇ DB ਲੱਗਾ ਹੁੰਦਾ ਸੀ, ਉਹਨੂੰ ਵੀ ਫੜ ਲੈਂਦੇ ਸੀ ਕਿ ਹੋ ਸਕਦਾ ਇਹੀ ਨਾ ਉਹ ਹੋਵੇ, ਪਰ ਬਾਅਦ ਵਿੱਚ ਇਨਵੈਸਟੀਗੇਸ਼ਨ ਤੋਂ ਬਾਅਦ ਚ ਉਹਨੂੰ ਛੱਡ ਦਿੱਤਾ ਜਾਂਦਾ ਸੀਗਾ। ਠੀਕ ਹੈ ਜੀ। ਉਸ ਤੋਂ ਬਾਅਦ ਚ ਇੱਕ ਹੋਰ ਇਨਵੈਸਟੀਗੇਸ਼ਨ ਏਜੰਟ ਆਉਂਦਾ, FBI ਜਿਹੜੇ ਇਨਵੈਸਟੀਗੇਸ਼ਨ ਉਹਨੂੰ ਸੌਂਪਦੀ ਆ, ਉਹਦਾ ਨਾਮ ਹੁੰਦਾ ਲੈਰੀ ਕਾਰ। ਠੀਕ ਹੈ ਜੀ। ਉਹ ਇੱਕ ਨਵੀਂ ਖੋਜ ਕਰਦਾ। ਉਹ ਕਹਿੰਦਾ ਕਿ ਇੱਕ ਮੈਗਜ਼ੀਨ, ਕਾਮਿਕ ਮੈਗਜ਼ੀਨ ਛਪਿਆ ਸੀ ਕੈਨੇਡਾ ਦੇ ਵਿੱਚ ਫਿਕਸ਼ਨਲ ਸਟੋਰੀ ਦੇ ਰੂਪ ਵਿੱਚ। ਫਿਕਸ਼ਨਲ ਸਟੋਰੀਆਂ ਕਿਹੜੀਆਂ ਹੁੰਦੀਆਂ? ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੁੰਦਾ, ਜਿਹੜੀਆਂ ਰੀਅਲ ਨਹੀਂ ਹੁੰਦੀਆਂ, ਕੋਈ ਇਮੈਜੀਨਰੀ, ਕਲਪਨਾਤਮਿਕ ਤੌਰ ਤੇ ਜਿਹੜੇ ਲਿਖ ਦਿੰਦੇ ਆ, ਕੋਈ ਇਸ ਤਰ੍ਹਾਂ ਬੰਦਾ ਸੀ ਜਾਂ ਉਹਨੂੰ ਫਿਕਸ਼ਨਲ ਸਟੋਰੀ ਕਹਿੰਦੇ ਆ। ਉਹਦੇ ਵਿੱਚ ਉਹਨਾਂ ਨੇ ਕਾਮਿਕ ਰਾਇਲ ਕੈਨੇਡੀਅਨ ਜਿਹੜੀ ਏਅਰ ਫੋਰਸ ਦਾ ਟੈਸਟ ਪਾਇਲਟ ਸੀਗਾ, ਉਹਦਾ ਨਾਂ ਡਾਨ ਕੂਪਰ ਰੱਖਿਆ ਸੀ ਕਾਮਿਕ ਦੇ ਵਿੱਚ ਉਹਨਾਂ ਨੇ ਨਾਂ। ਉਹ ਉੱਤੋਂ ਐਡਵੈਂਚਰਸ ਚੀਜ਼ਾਂ ਕਰਦਾ ਹੁੰਦਾ, ਫਲਾਈਟ ਦੇ ਉੱਤੋਂ ਛਾਲ ਮਾਰਦਾ ਉਹ। ਲੈਰੀ ਕਾਰ ਦਾ ਇਹ ਮੰਨਣਾ ਇਨਵੈਸਟੀਗੇਸ਼ਨ ਏਜੰਟ ਦਾ ਵੀ ਇਹ ਬੰਦੇ ਨੇ ਉਹ ਮੈਗਜ਼ੀਨ ਪੜ੍ਹਿਆ ਹੋਊਗਾ, ਕਿਉਂਕਿ ਜਦੋਂ ਇਹ ਮੈਗਜ਼ੀਨ ਛਪਿਆ ਸੀ ਤੇ ਜਿਹੜੀ ਹਾਈਜੈਕਿੰਗ ਦੀ ਡੇਟ ਹੈ 24 ਨਵੰਬਰ 1971, ਉਹ ਨੇੜੇ ਤੇੜੇ ਸੀ, ਉਦੋਂ ਹੀ ਮੈਗਜ਼ੀਨ ਛਪਿਆ ਸੀ ਇਹ। ਹੋ ਸਕਦਾ ਉਹ ਕਹਿੰਦਾ ਇਹਨੇ ਉਹ ਮੈਗਜ਼ੀਨ ਪੜ੍ਹਿਆ ਹੋਵੇ, ਉੱਥੋਂ ਹੀ ਸਾਰਾ ਇਹਨੇ ਉਹ ਪਲੈਨਿੰਗ ਦਾ ਫਾਰਮੂਲਾ ਲਿਆ ਹੋਵੇ, ਉੱਥੋਂ ਹੀ ਉਹਦੇ ਤੋਂ ਹੀ ਨੇਮ ਲਿਆ ਹੋਵੇ ਇਹਨੇ DB Cooper. ਸੋ ਇਹ ਉਹਦਾ ਮੰਨਣਾ। ਇਸ ਤੋਂ ਬਾਅਦ ਚ ਹੁਣ ਜਿਵੇਂ ਉਦੋਂ ਬਾਅਦ ਚ ਘੱਟੋ ਘੱਟ 30-40 ਸਾਲ ਹੋ ਚੱਲੇ ਆ ਇਸ ਗੱਲ ਨੂੰ। ਠੀਕ ਹੈ ਜੀ। ਹੁਣ ਉਦੋਂ 1971 ਦੇ ਵਿੱਚ ਉਹ ਫੈਸਿਲਿਟੀਜ਼ ਜਿਹੜੀਆਂ ਇਨਵੈਸਟੀਗੇਸ਼ਨ ਵਾਸਤੇ ਨਹੀਂ ਉਪਲਬਧ ਸੀ, ਜਿਹੜੀਆਂ ਹੁਣ ਉਹਨਾਂ ਨੇ ਕੀ ਕੀਤਾ, ਉੱਥੋਂ ਦੀ ਜਿਹੜੀ ਸੋਇਲ ਹੁੰਦੀ ਆ, ਮਿੱਟੀ ਹੁੰਦੀ ਆ, ਪਾਣੀ ਹੁੰਦਾ ਜਾਂ ਹੋਰ ਐਕਸਪੈਰੀਮੈਂਟ ਉੱਥੇ ਕੀਤੇ ਕਿ ਕੋਈ ਨਾ ਕੋਈ ਸੁਰਾਗ ਮਿਲ ਸਕੇ ਜਿੱਥੇ ਉਹਨੇ ਛਾਲ ਮਾਰੀ ਸੀ। ਇੱਕ ਤਾਂ ਏਜੰਟ ਨੇ ਇੱਥੋਂ ਤੱਕ ਸਲਾਹ ਦੇ ਦਿੱਤੀ ਕਿ ਹੁਣ ਅੱਜ ਕੱਲ੍ਹ ਜਿਵੇਂ ਸੈਟੇਲਾਈਟ ਮੈਪ ਅਵੇਲੇਬਲ ਆ, ਠੀਕ ਹੈ, GPS system available ਆ, ਉਹ ਕਹਿੰਦਾ ਕਿ ਕਿਉਂ ਨਾ ਦੁਬਾਰਾ ਜਹਾਜ਼ ਉਡਾ ਕੇ ਇੱਕ ਬੰਦੇ ਨੂੰ ਉੱਥੋਂ ਪੈਰਾਸ਼ੂਟ ਰਾਹੀਂ ਥੱਲੇ ਉਸੇ ਐਗਜ਼ੈਕਟ ਜਗ੍ਹਾ ਤੇ ਉੱਥੇ ਉਹਨੂੰ ਥੱਲੇ ਜੰਪ ਕਰਾਇਆ ਜਾਵੇ ਤਾਂ ਕਿ ਐਗਜ਼ੈਕਟ ਲੋਕੇਸ਼ਨ ਉਹਦੀ DB Cooper ਦੀ ਪਤਾ ਲੱਗ ਸਕੇ। ਠੀਕ ਹੈ ਜੀ। ਮਾਈਕਰੋਸਕੋਪ ਰਾਹੀਂ ਕੀ ਕੀਤਾ ਜਾਂਦਾ, ਜਦੋਂ ਉਹਦੇ ਟਾਈ ਲਾਈ ਹੁੰਦੀ ਜਿਹੜੀ DB Cooper ਨੇ, ਛਾਲ ਮਾਰਨ ਤੋਂ ਪਹਿਲਾਂ ਉਹ ਟਾਈ ਲਾਹ ਕੇ ਜਹਾਜ਼ ਦੇ ਵਿੱਚ ਸਿੱਟ ਜਾਂਦਾ।
ਉਸ ਟਾਈ ਨੂੰ ਮਾਈਕਰੋਸਕੋਪ ਦੇ ਰਾਹੀਂ ਉਹਦਾ DNA, ਜਿਹੜੇ ਪੋਲਨ ਹੁੰਦੇ ਜਿਹੜੇ ਉਹਦੇ ਜਿਵੇਂ ਫੁੱਲਾਂ ਦੇ ਹੁੰਦੇ ਨਾ ਕੋਈ ਚੀਜ਼ ਲੱਗੀ ਹੁੰਦੀ ਆ, ਉਹਨਾਂ ਦਾ ਉਹ DNA test ਕੀਤਾ ਜਾਂਦਾ ਤੇ ਉਹਨਾਂ ਦਾ DNA ਜਿਹੜਾ ਵੱਖੋ ਵੱਖਰੇ ਦੇਸ਼ਾਂ ਵਿੱਚ ਮੈਚ ਕੀਤਾ ਜਾਂਦਾ ਕਿ ਇਹ ਟਾਈ ਆਖਰ ਉਹਨੇ ਕਿੱਥੋਂ, ਕਿਹੜੇ ਦੇਸ਼ ਤੋਂ ਖਰੀਦੀ ਸੀ। ਹੁਣ ਤੁਸੀਂ ਹਿਸਾਬ ਲਾ ਸਕਦੇ ਹੋ ਕਿ FBI ਕਿੱਥੋਂ ਤੱਕ ਗਈ ਇਸ ਕੇਸ ਨੂੰ ਇਨਵੈਸਟੀਗੇਟ ਕਰਨ ਵਾਸਤੇ, ਪਰ ਉਹਨਾਂ ਦੇ ਹੱਥ ਫੇਰ ਵੀ ਕੁਛ ਨਹੀਂ ਲੱਗਾ। ਇਹ ਇੱਥੋਂ ਤੱਕ ਮਿੱਥ ਬਣ ਗਿਆ ਡੀਬੀ ਕੂਪਰ ਦਾ ਕਿ ਇਹਦੇ ਨਾਂ ਤੇ ਮੈਗਜ਼ੀਨ, ਮੂਵੀਜ਼, ਜਿਵੇਂ ਟੀਵੀ ਸੀਰੀਅਲ ਵੀ ਬਣ ਗਏ ਇਹਦੇ ਨਾਂ ਤੇ। ਬੰਦਾ ਦੇਖੋ ਕਿੰਨੀ ਜੁਰਤ ਵਾਲਾ ਸੀ, ਕਿੰਨਾ ਡੇਅਰਿੰਗ ਬੰਦਾ ਸੀ। ਸਿੱਧਾ ਉਹਨੇ ਨੋਟ ਫੜਾਇਆ ਫਲਾਈਟ ਅਟੈਂਡੈਂਟ ਨੂੰ, ਕੋਈ ਡਰਿਆ ਨਹੀਂ ਉਹ। ਜਾਂ ਤਾਂ ਆਪਾਂ ਬੰਦੇ ਨੂੰ ਕਹਿ ਸਕਦੇ ਪਾਗਲ ਆ, ਜੇ ਪਾਗਲ ਸੀ ਤਾਂ ਇੰਨਾ ਵਧੀਆ ਉਹ ਸੂਟ ਪੈਂਟ ਪਾਇਆ, ਕੋਟ ਪੈਂਟ ਪਾ ਕੇ, ਟਾਈ ਲਾ ਕੇ, ਅਟੈਚੀ ਲੈ ਕੇ, ਫਿਰ ਉਹ ਜਿਹੜਾ ਪਾਗਲ ਬੰਦਾ ਉਹ ਛਾਲ ਨਹੀਂ ਮਾਰਦਾ। ਉਹਨੇ ਦੇਖੋ ਡੇਅਰਿੰਗ ਕਿੱਡੀ ਕਿੱਡੀ ਜੁਰਤ ਦਿਖਾਈ ਉਹਨੇ, ਇਹ ਨਹੀਂ ਸੋਚਿਆ ਕਿ ਪੈਸੇ ਕੰਮ ਆਉਣਗੇ ਕਿ ਨਹੀਂ ਆਉਣੇ, ਸਿੱਧੀ ਛਾਲ ਮਾਰਤੀ। ਪਤਾ ਵੀ ਸੀ ਕਿ ਵੈਦਰ ਬਹੁਤ। ਫਿਰ ਇਹ ਵੀ ਦੇਖਿਆ ਜਾਂਦਾ FBI ਨੇ ਪਹਿਲਾਂ ਤਾਂ ਇਹਨਾਂ ਦਾ ਮੰਨਣਾ ਕਿ ਹੋ ਸਕਦਾ ਇਹ ਬੰਦਾ ਐਕਸਪੀਰੀਅੰਸਡ ਹੋਵੇ, ਕਿਤੇ ਏਅਰ ਫੋਰਸ ਦੇ ਵਿੱਚ ਨਾ ਕੰਮ ਕਰਦਾ ਹੋਵੇ। ਪਹਿਲਾਂ FBI ਨੇ ਇਹੀ ਮੰਨਿਆ ਕਿ ਇਹ ਕੋਈ ਐਕਸਪੀਰੀਅੰਸਡ ਬੰਦਾ ਹੈ, ਪਰ ਬਾਅਦ ਵਿੱਚ ਜਦੋਂ ਜਿਹੜੇ ਪੈਰਾਸ਼ੂਟਿੰਗ ਗਲਾਈਡਰਸ ਹੁੰਦੇ ਆ ਉਹਨਾਂ ਨਾਲ ਜਦੋਂ FBI ਨੇ ਉਹਨਾਂ ਨਾਲ ਪੁੱਛਤਾਛ ਕੀਤੀ ਉਹਨਾਂ ਤੋਂ, ਉਹਨਾਂ ਨੇ ਇਹ ਖੁਲਾਸਾ ਕੀਤਾ ਕਿ ਇਹ ਬੰਦਾ ਐਕਸਪੀਰੀਅੰਸਡ ਬੰਦਾ ਨਹੀਂ ਸੀਗਾ। ਜੇ ਬੰਦਾ ਐਕਸਪੀਰੀਅੰਸਡ ਹੁੰਦਾ ਤਾਂ ਰਾਤ ਨੂੰ ਕਦੇ ਵੀ ਇਹਨੇ ਜੰਪ ਨਹੀਂ ਕਰਨਾ ਸੀ। ਨੰਬਰ 2 ਤੇ ਇਹਨੇ ਜਿਹੜੇ ਪਾਇਲਟ ਆ ਉਹਨਾਂ ਨੂੰ ਸਾਰੀ ਲੋਕੇਸ਼ਨ ਦਾ ਪਤਾ ਹੁੰਦਾ, ਕਿੱਥੋਂ ਦੀ ਜਹਾਜ਼ ਲੰਘ ਰਿਹਾ, ਕਿਹੜੀ ਜਗ੍ਹਾ ਤੇ ਜੰਗਲ ਨਹੀਂ ਗਾ, ਕਿਹੜੀ ਜਗ੍ਹਾ ਸੇਫ ਆ ਥੱਲੇ। ਇਹ ਉਹਨਾਂ ਨੂੰ ਪੁੱਛ ਵੀ ਸਕਦਾ ਸੀ ਕਿ ਕਿਹੜੀ ਜਗ੍ਹਾ ਤੇ ਛਾਲ ਮਾਰਨੀ ਹੈ, ਕਿਉਂਕਿ ਇਹਦੇ ਕੋਲ ਬੰਬ ਦਾ ਡਰਾਵਾ ਸੀ ਉਹਨਾਂ ਨੂੰ। ਪਰ ਇਹ ਬੰਦੇ ਨੇ ਨਹੀਂ ਪੁੱਛਿਆ, ਇਹਨੇ ਸਿੱਧੀ ਛਾਲ ਮਾਰਤੀ। ਸੋ ਦੋਸਤੋ, FBI ਇੱਕ ਮੰਨੀ ਪਰਮੰਨੀ ਇਨਵੈਸਟੀਗੇਸ਼ਨ ਏਜੰਸੀ ਆ ਵਰਲਡ ਦੀ, ਪਰ ਦੇਖੋ 40 ਸਾਲ ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਲਿਆ, ਪਰ ਇਸ ਕੇਸ ਨੂੰ ਉਹ ਸੋਲਵ ਨਹੀਂ ਕਰ ਸਕੇ। ਅੱਜ ਵੀ ਉਹਨਾਂ ਨੇ ਦੋਸਤੋ ਜਿਹੜਾ FBI ਦਾ ਜਿਹੜਾ ਸੈਟਲਾਈਟ ਫੀਲਡ ਆਫਿਸ ਆ ਸਿਆਟਲ ਦੇ ਵਿੱਚ, ਉਹਨਾਂ ਨੇ ਇਹ ਮਤਲਬ ਜਿਵੇਂ ਆਪਾਂ ਪਬਲਿਕ ਨੋਟਿਸ ਨਹੀਂ ਇੱਕ ਜਾਰੀ ਕਰਦੇ, ਉਹਨਾਂ ਨੇ ਨੋਟਿਸ ਜਾਰੀ ਕਿ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਮਿਲਦੀ ਆ ਤਾਂ ਉਹਨਾਂ ਨੇ ਇੱਕ ਈਮੇਲ ਆਈਡੀ ਦਿੱਤੀ fbi@ic.fbi.government। ਇਹਦੇ ਤੇ ਉਹ ਕਹਿੰਦੇ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ। ਮਤਲਬ 40 ਸਾਲਾਂ ਬਾਅਦ ਵੀ ਇੰਤਜ਼ਾਰ ਕਰ ਰਹੇ ਆ। ਠੀਕ ਹੈ ਜੀ, ਉਹਨਾਂ ਵਿੱਚ ਇੱਕ FBI agent ਦੀ ਮੌਤ ਵੀ ਹੋ ਚੁੱਕੀ ਆ। ਸੋ ਦੋਸਤੋ, ਇਸ ਤਰ੍ਹਾਂ ਇਹ ਮਿਸਟਰੀ ਹੈ ਜਿਹੜੀ, ਇਹ ਮਿੱਥ ਹੈ ਜਿਹੜਾ, ਬਹੁਤ ਵੱਡੀ ਹਾਈਜੈਕਿੰਗ ਸੀਗੀ। ਠੀਕ ਹੈ ਜੀ, ਉਹ ਆਪ ਜੀ ਨਾਲ ਸਾਂਝੀ ਕੀਤੀ। ਉਮੀਦ ਹੈ ਜੇ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਜੀ। ਠੀਕ ਹੈ ਜੀ, ਅੱਗੇ ਕੋਈ ਹੋਰ ਚੀਜ਼ ਲੈ ਕੇ ਹਾਜ਼ਰ ਹੋਵਾਂ, ਤਦ ਤੱਕ ਲਈ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।